ਸ਼ਰਮਾ ਸਾਹਿਬ, ਹੁਣ ਤੁਸੀਂ ਪਟਿਆਲਾ ਦੇ ਵਿੱਚ ਉਮੀਦਵਾਰ ਹੋ Shiromani Akali Dal ਵੱਲੋਂ, ਕਿਹੜੀ ਧਿਰ ਨਾਲ ਮੁਕਾਬਲਾ? ਡਾਕਟਰ ਧਰਮਵੀਰ ਗਾਂਧੀ ਨੇ 2014 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਐਮਐਲਏ ਬਣਦੇ ਨੇ, 19 ਦੇ ਵਿੱਚ ਆਪਣਾ ਫਰੰਟ ਬਣਾਉਂਦੇ ਨੇ, ਉੱਥੋਂ ਦਾ ਨੇ ਚੋਣ ਲੜੀ। ਪਰਨੀਤ ਕੌਰ ਮੈਂਬਰ ਪਾਰਲੀਮੈਂਟ ਨੇ ਮੌਜੂਦਾ, ਉਹ ਪਹਿਲਾਂ Congress ਵੱਲੋਂ ਸੀ, ਅੱਜ ਉਹ BJP ਦੇ ਵਿੱਚ ਚਲੇ ਗਏ, ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਨੇ। ਇੱਦਾਂ ਹੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਿਹਤ ਮੰਤਰੀ ਨੇ ਡਾਕਟਰ ਬਲਵੀਰ ਸਿੰਘ। ਥਾਮੇ ਆਪਣਾ ਮੁਕਾਬਲਾ ਕਿਸ ਕੀ ਗੈਲ ਦੇਖ ਰਹੇ ਆ? ਹਰ ਕਿਆ ਥਾਨੇ ਅਬਜ਼ਰਵ ਕਰਿਆ ਪਟਿਆਲੇ ਦੇ ਵਿੱਚ ਆ ਕੇ?
ਪਰ ਜਦ BJP ਕਿਸਾਨਾਂ ਕੇ ਉਲਟ ਖੜ ਗਈ, ਹਮੇਂ ਸਮਝੌਤਾ ਤੋੜ ਕੇ BJP ਕੇ ਉਲਟ ਖੜ ਗਏ ਡਟ ਕਾ। ਥਮੇ ਸਪੀਚਾਂ ਕੱਢ ਲਿਓ, Punjab ਵਾਸਤਾ ਬੀਬਾ ਹਰਸਿਮਰਤ ਕੌਰ ਤੋਂ ਇਲਾਵਾ ਕੋਈ ਵੀ ਨਹੀਂ ਬੋਲਿਆ, ਕੋਈ ਵੀ ਨਹੀਂ ਬੋਲਿਆ। ਕਪੂਰੀ ਮਾ ਜੇ Akali-Dal ਮੋਰਚਾ ਨਾ ਲਾਂਦਾ ਤਾਂ ਅੱਜ ਥਮੇ ਦੇਖੋ ਵੀ ਉਹ ਨਹਿਰ ਬਣੀ ਵੀ ਹੋਣੀ ਥੀ। ਹਮਾਰਾ ਕੰਮ ਆ Punjab ਨੂੰ ਬਚਾ ਕੇ ਰੱਖਣਾ। ਜਿਹੜੀ ਕੇਂਦਰ ਵਾਲੀ ਪਾਰਟੀਆਂ ਕਾ Punjab ਕੀ ਗੈਲ ਕੋਈ ਮੋਹ ਨਹੀਂ। ਵੀ ਜਿਹੜਾ ਹਮਾਰਾ ਪੁਆਧ ਕਾ ਏਰੀਆ ਨਾ ਜੀ, ਜੋ ਬੰਦੇ ਕੇ ਕਰੈਕਟਰ ਪਰ, ਕਿਰਦਾਰ ਪਰ ਫੈਸਲਾ ਕਰੂਗਾ। ਜਿੰਨੇ ਕਨੈਕਸ਼ਨ ਮਿਲੇ ਆ, ਚੈੱਕ ਕਰ ਲਿਓ, 80% ਹਮਾਰੀ ਸਰਕਾਰ ਮਾ ਮਿਲੇ। ਹੁਣ ਵੀ ਪਿੱਛੇ ਸਰਕਾਰ ਬਣੀ ਥੀ, 500 ਕਨੈਕਸ਼ਨ ਮੇਰੇ ਹਲਕੇ ਮਾ ਮੈਂ ਦਿਆ ਥਾ, 750, 800 ਹੁਣ ਦੱਸ ਰਿਹਾ ਥਾ ਮੈਨੂੰ ਹਰਿੰਦਰ ਚੰਦੂਮਾਜਰੇ ਨੇ ਦਿਆ ਥਾ। ਸਾਰਿਆਂ ਨੇ ਦੇ, ਪਰ ਪਿਛਲੇ 7 ਸਾਲਾਂ ਵਿੱਚ ਤਾਂ ਇੱਕ ਵੀ ਨਹੀਂ ਮਿਲਿਆ, ਇੱਕ ਕਨੈਕਸ਼ਨ ਨਹੀਂ ਮਿਲਿਆ ਕਿਸੇ ਨੂੰ। ਇਹਨਾਂ ਨੇ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ, ਕਿੰਨੀਆਂ ਗੋਲੀਆਂ ਚਲੀ, ਬੰਦਾ ਉੱਥੇ ਮਰ ਗਿਆ।
ਸ਼ਰਮਾ ਸਾਹਿਬ ਗੈਲ ਪੁਆਧੀ ਮਾਈ ਇੰਟਰਵਿਊ ਇਹੋ ਕਰੇਂਗੇ ਲੋਕ, ਫਿਰ ਇਹੋ ਬਾਤ ਵੀ ਕਹਾਂ ਸ਼ਰਮਾ ਸਾਹਿਬ ਕਿ BJP ਕੇ ਪੈਰ ਲਾਣੇ ਵਾਲੀ Shiromani Akali Dal ਹੈ Punjab ਕੇ ਵਿੱਚ ਤੋਂ।
43 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਪਰ ਆਪਣੀ ਸਰਕਾਰ ਮਾ ਖਰਚ ਕਰਿਆ। ਇਹਨਾਂ ਨੇ ਇੰਨਾ ਕਰ ਰਹੇ ਆ 750 ਕਰੋੜ ਰੁਪਈਆ। ਜਦ ਤੱਕ ਅੰਜਾਮ ਤੱਕ ਨਹੀਂ ਪਹੁੰਚਦਾ, ਪਿੱਛੇ ਨਹੀਂ ਹਟਾਂਗੇ, ਚਾਹੇ ਕੁਝ ਵੀ ਕਰਨਾ ਪੈ ਜਾਏ। ਪਤਾ ਹੀ ਨਹੀਂ ਵੀ ਮੈਂਬਰ ਪਾਰਲੀਮੈਂਟ ਕੀ ਜ਼ਿੰਮੇਵਾਰੀਆਂ ਕਿਆ ਹੋਵਾਂ। ਖਾਤੇ ਖੋਲ ਦੇ ਔਰ ਕਹਿ ਦਿਆ ਵੀ ਜਿੱਦਣ ਹਮਾਰੀ ਸਰਕਾਰ ਬਣ ਗਈ, ਥਾਰੇ ਖਾਤਿਆਂ ਮਾ ਹਜ਼ਾਰ ਹਜ਼ਾਰ ਰੁਪਈਆ ਊਂਈਓ ਆ ਜਾਊਗਾ, ਕੋਈ ਲੋੜ ਹੀ ਨਹੀਂ ਕਿਸੇ। ਇਹ ਫੁਕਰਿਆਂ ਵਾਲਾ ਕੰਮ ਕਰਾਂ, ਕੰਮ ਕੋਈ ਕਰਦੇ ਨਹੀਂ, ਫੁਕਰੀਆਂ ਮਾਰੀਆਂ। ਅੱਜ ਤੁਮ ਦੇਖ ਲਿਓ ਹਾਲਤ, ਮੈਂ ਰੋਜ਼ ਮੀਟਿੰਗਾਂ ਕਰ ਰਿਹਾ, ਇਹਨਾਂ ਨੂੰ ਪਿੰਡਾਂ ਮਾ ਕੋਈ ਵੜਨ ਨਹੀਂ ਦੇ ਰਿਹਾ ਹੈਗਾ। ਮੈਂ ਨਹੀਂ ਥਾਰਾ ਵਿਆਹ ਭੋਗਾਂ ਪਰ ਆਉਂਦਾ, ਮੈਂ ਨਹੀਂ ਥਾਰਾ ਧੰਨਵਾਦ ਕਰਨਾ, ਮੇਰੀ ਤਾਂ ਜ਼ਿੰਮੇਵਾਰੀ, ਮੈਂ ਐਮਪੀ ਬਣ ਗਿਆ, ਹੁਣ ਮੈਂ Lok Sabha ਮਾ ਜਾਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, Lok Ran Channel Punjabi ਤੇ ਸਵਾਗਤ ਹੈ। ਇਸ ਵੇਲੇ ਮੇਰੇ ਨਾਲ ਸ਼੍ਰੀ NK Sharma, ਜਿਹੜੇ Shiromani Akali Dal ਦੇ ਪਟਿਆਲਾ ਦੇ Lok Sabha ਦੇ ਉਮੀਦਵਾਰ ਨੇ, ਨਾਲ ਮੌਜੂਦ ਨੇ। ਸ਼ਰਮਾ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਧੰਨਵਾਦ।
ਸ਼ਰਮਾ ਸਾਹਿਬ, ਵੈਸੇ ਤੁਸੀਂ ਖਾਸ ਕਰਕੇ ਪੁਆਧੀ ਦੇ ਵਿੱਚ ਆਪਣੀ ਸਾਰੀ ਗੱਲਾਂ ਬਾਤਾਂ ਰੱਖਦੇ, ਪੁਆਧ ਖੇਤਰ ਦੇ ਨਾਲ ਸੰਬੰਧਿਤ ਹੋ ਤੁਸੀਂ, ਤੇ ਕਿਵੇਂ ਚੱਲਦੀ ਹੈ ਹੁਣ ਕੰਪੇਨ?
ਭਾਜੀ, ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਸਾਡਾ ਇਹ ਏਰੀਆ ਨਾ ਪੁਆਧੀ, ਇਹ ਬੜੇ ਸ਼ਰੀਫ ਜਿਹੇ ਲੋਕ ਆ। ਇੱਥੇ ਤਕਰੀਬਨ ਕੋਈ 20-25 ਸਾਲਾਂ ਤੋਂ ਲਗਾਤਾਰ ਆ ਮਹਿਲਾਂ ਵਾਲੇ ਰਾਜੇ ਮਹਾਰਾਜਿਆਂ ਦਾ ਨਾਂ ਲੈ ਕੇ ਵੋਟਾਂ ਪਵਾਉਂਦੇ ਰਹੇ, ਵੋਟਾਂ ਤੋਂ ਬਾਅਦ ਕੋਈ ਮਿਲਦਾ ਹੀ ਨਹੀਂ ਹੈਗਾ, ਮਤਲਬ ਉਹੀ ਲੁੱਟਿਆ ਜਿਹਾ ਮਹਿਸੂਸ ਕਰਦੇ ਆ। ਸੋ ਮੈਨੂੰ ਉਮੀਦ ਆ ਕਿ ਇਸ ਵਾਰ ਜਿਹੜੇ ਸਾਡੇ ਮਾਰੇ ਪੁਆਧੀ ਏਰੀਏ ਕੇ ਲੋਕ ਆ ਇੱਥਾ, ਆਪਣੇ ਪੁਆਧੀ ਭਾਈ ਨੂੰ ਹੀ ਜਿਹੜੀ ਵੋਟਾਂ ਪਾ ਕੇ Lok Sabha ਕੇ ਅੰਦਰ ਭੇਜੂਗੇ, ਮੈਨੂੰ ਪੂਰੀ ਉਮੀਦ ਆ।
ਜੀ ਦੋਸਤੋ ਜੀ, ਸ਼ਰਮਾ ਸਾਹਿਬ ਗੱਲ ਪੁਆਧੀ ਮਾਈ ਇੰਟਰਵਿਊ ਇਹੋ ਕਰੇਂਗੇ। ਜੀ ਸ਼ਰਮਾ ਸਾਹਿਬ, ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਾਂ ਤਾਂ ਮੈਂ ਜਿਵੇਂ ਪੁਆਧੀ ਭਾਸ਼ਾ ਬਾਰੇ ਪਹਿਲਾਂ ਤੁਹਾਨੂੰ ਪੁੱਛਾਂਗੇ, ਆਪਣੇ ਲੋਕ ਥੋੜ੍ਹੇ ਝਿਜਕਾਂ, ਉਹ ਕਹਾਂ ਯਾਰ ਨਾ ਨਾ ਵੀ ਠੀਕ ਨਹੀਂ ਹੈਗੀ ਮਾਰੀ ਬੋਲੀ, ਉਹ ਵੀ ਪੰਜਾਬੀ ਪਿਓਰ ਬੋਲेंगे, ਪੁਆਧੀ ਨਹੀਂ ਹਮੇਂ ਬੋਲਦੇ।
ਇਹ ਤਾਂ ਨਾ ਸਾਰਾ ਦੇਖੋ ਚੰਡੀਗੜ੍ਹ ਮਾ ਜਿਹੜੀ ਜ਼ਮੀਨਾਂ ਅਕਵਾਇਰ ਹੋਈਆਂ, ਚੰਡੀਗੜ੍ਹ ਨੇ ਹਮਾਰੀਆਂ ਜ਼ਮੀਨਾਂ ਵੀ ਖੋਹ ਲਈ, ਬੋਲੀ ਵੀ ਖੋਹ ਲਿਆ, ਹਮਾਰਾ ਕਲਚਰ ਵੀ ਖੋਹ ਲਿਆ। ਅਦਰਵਾਈਜ਼ ਤਾਂ ਇਹ ਜਿਹੜਾ ਪੁਆਧੀ ਇਲਾਕਾ ਆ, ਯਾਨੀ ਮੈਂ ਇਹ ਕਹਾਂ ਵੀ ਇਹ ਸਭ ਤੇ ਸੈਕੂਲਰ ਏਰੀਆ।
ਜੀ।
ਇਹ ਹਮਾਰਾ ਖੇੜੇ ਨੂੰ ਵੀ ਪੂਜਾਂ, ਗੁਰਦੁਆਰਾ ਸਾਹਿਬ ਮਾ ਵੀ ਮੱਥਾ ਟੇਕਾਂ, ਮਸਜਿਦ ਮਾ ਵੀ ਜਹਾਂ, ਸਾਰਿਆਂ ਨੂੰ ਰਲ ਮਿਲਾ ਕੇ ਨਹੀਂ ਬੜੀ ਭਾਈਚਾਰਾ ਪੂਰਾ ਮਜ਼ਬੂਤ ਆ। ਔਰ ਮੇਰਾ ਕੋਈ ਰਾਜਨੀਤਿਕ ਲਾ ਲਿਓ ਤੁਸੀਂ ਵੀ, ਜਿਸ ਤਰ੍ਹਾਂ ਰਾਜਨੀਤਿਕ ਘਰਾਣੇ ਹੁੰਦੇ ਆ, ਟੱਬਰ ਹੁੰਦੇ ਆ, ਮੈਂ ਤਾਂ ਬੜੇ ਛੋਟੇ ਜਿਹੇ ਪਰਿਵਾਰ ਮਾ ਲੋਹਗੜ੍ਹ ਪਿੰਡ ਗਾਉਂ ਮਾ ਪੈਦਾ ਹੋਇਆ। ਉਰੀ ਤੇ ਮੈਂ ਆਪਣੀ ਪੜ੍ਹਾਈ ਜਿਹੜੀ ਸ਼ੁਰੂ ਕਰੀ ਭਵਾਤ ਪਿੰਡ ਤੇ, ਮੈਂ 10ਵੀਂ ਪਾਸ ਕਰੀ। 2.5 ਕਿਲੋਮੀਟਰ ਦੂਰ ਆ ਮੇਰਾ ਗਾਉਂ ਜਿਹੜਾ ਭਵਾਤ ਪਿੰਡ ਤੇ, ਔਰ ਪੈਦਲ ਜਾਂਦੇ ਰਹੇ ਆ। ਇਹ ਪਰਮਾਤਮਾ ਕੀ, ਰੱਬ ਕੀ ਮਿਹਰਬਾਨੀ ਆ ਵੀ ਮੈਨੂੰ ਕਹਾਂ ਤੇ ਚੱਕਾ ਕਹਾਂ ਤੱਕ ਪਹੁੰਚਾ ਦੀ। ਯਾਨੀ ਮੈਂ ਪਿੰਡ ਕਾ ਸਰਪੰਚ ਵੀ ਬਣਿਆ, ਦੋ ਵਾਰੀ ਮਿਊਨਿਸਪਲ ਕੌਂਸਲ ਕਾ ਪ੍ਰਧਾਨ ਵੀ ਬਣਿਆ, ਫਿਰ MLA ਬਣਿਆ, ਮੰਤਰੀ ਵੀ ਬਣਿਆ। ਅੱਜ ਪਰਮਾਤਮਾ ਨੇ ਕਿਰਪਾ ਕਰੀ ਹੈ, ਉਹ Lok Sabha ਕੀ ਟਿਕਟ ਮਿਲੀ ਆ ਔਰ ਇੰਨਾ ਪਿਆਰ ਲੋਕਾਂ ਦਾ ਮਿਲ ਰਿਹਾ ਆ। ਮੈਂ ਹੁਣੇ ਘਨੌਰ ਮੀਟਿੰਗ ਕਰਕੇ ਆਇਆ, ਸਾਰੇ ਮਿਲੇ ਮੈਨੂੰ, ਰਿਸ਼ਤੇਦਾਰ ਵੀ ਮਿਲੇ, ਭਾਈਚਾਰਾ ਵੀ ਮਿਲਿਆ, ਪੜੋਸੀ ਵੀ ਮਿਲੇ। ਕੋਈ ਕਹਿ ਰਿਹਾ ਵੀ ਮੈਂ ਥਾਰੀ ਗੈਲ ਕੈਪਟਨ ਸਾਹਿਬ ਗੈਲ ਕੰਮ ਕਰਿਆ, ਕੋਈ ਕਹਿ ਰਿਹਾ ਵੀ ਮੈਂ ਬਾਦਲ ਸਾਹਿਬ ਗੈਲ ਕੰਮ ਕਰਿਆ, ਕੋਈ ਸੁਖਬੀਰ ਜੀ ਨਾਲ ਕੰਮ ਕਰਿਆ। ਯਾਨੀ ਮੈਂ ਇੱਕ ਆਮ ਜਿਹਾ ਵਰਕਰ ਪਰਮਾਤਮਾ ਨੇ ਕਿਰਪਾ ਕਰਕੇ ਕਹਾਂ ਪਹੁੰਚਾ ਦਿਆ। ਔਰ ਮੈਨੂੰ ਆਸ ਆ ਵੀ ਜਿਹੜਾ ਹਮਾਰਾ ਪੁਆਧ ਕਾ ਏਰੀਆ ਨਾ ਜੀ, ਜੋ ਬੰਦੇ ਕੇ ਕਰੈਕਟਰ ਪਰ, ਕਿਰਦਾਰ ਪਰ ਫੈਸਲਾ ਕਰੂਗਾ। ਹੁਣ ਅੱਜ ਥਮੇ ਦੇਖੋ, ਇੱਕ ਪਾਸੇ ਮੈਂ ਆ, ਇਸੀ ਪੁਆਧ ਕਾ ਬੱਚਾ ਜਿਹੜਾ ਆਪਣੇ ਖੇਤਾਂ ਮਾ ਬਲਦਾਂ ਗੈਲ ਵੀ ਖੇਤੀ ਕਰਦਾ ਰਿਹਾ, ਟਰੈਕਟਰ ਕੀ ਗੈਲ ਵੀ ਖੇਤੀ ਕਰੀ, ਹਰ ਚੀਜ਼ ਮੈਂ ਆਪਣੇ ਹੱਥਾਂ ਨਾਲ ਕਰਿਆ, ਗਾਜਰਾਂ ਵੀ ਬੀਜੀਆਂ, ਕਣਕ ਵੀ ਬੀਜੀ, ਜੀਰੀ ਵੀ ਲਾਈ, ਜੀਰੀ ਵੱਢੀ ਵੀ ਆ, ਜੀਰੀ ਝਾੜੀ ਵੀ ਆ। ਸੋ ਬੜੀ ਪਰਮਾਤਮਾ ਕੀ ਬਖਸ਼ਿਸ਼ ਮੇਰੇ ਪਾਸ। ਮੇਰੇ ਪਿਤਾ ਜੀ ਡਾਕਟਰ ਤੇ, ਮੈਂ ਉਹਨਾਂ ਨਾਲ ਵੀ ਕੰਮ ਕਰਿਆ, ਹੁਣ ਵੀ ਹੈਗੇ ਆ। ਸੋ ਮਤਲਬ ਹਰ ਕੰਮ, ਫਿਰ ਮੇਰੇ ਬਜ਼ੁਰਗਾਂ ਨੇ ਜ਼ਮੀਨ ਨਹੀਂ ਵੇਚੀ, ਮੈਂ ਉੱਥੇ ਕਲੋਨਾਈਜੇਸ਼ਨ ਕਰੀ, ਪਰਮਾਤਮਾ ਕੀ ਕਿਰਪਾ ਹੋਈ। ਯਾਨੀ ਰੱਬ ਨੇ ਹਰ ਚੀਜ਼ ਮੈਨੂੰ ਉਮੀਦ ਤੋਂ ਵੱਧ ਦੇਈ। ਜੇ ਰਾਜਨੀਤੀ 'ਚ ਵੀ ਦੇਖੋ ਤੁਸੀਂ, ਸਰਪੰਚ ਤੋਂ ਚੱਲ ਕੇ ਅੱਜ ਇਸ ਮੁਕਾਮ ਪਰ ਪਹੁੰਚਿਆ। ਔਰ ਬੜੀ ਬਾਤ ਇਹ ਆ ਵੀ 1992 93 ਮੈਂ ਮੈਨੂੰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ Shiromani Akali Dal ਮੈਂ ਸ਼ਾਮਲ ਕਰਿਆ ਤਾ ਔਰ ਅੱਜ ਤੱਕ ਮੈਂ ਉਸੀ ਪਾਰਟੀ ਮੈਂ ਉੱਥੇ ਹੀ ਖੜਿਆ, ਚਾਹੇ ਮਾੜਾ ਟਾਈਮ ਆਇਆ ਚਾਹੇ ਚੰਗਾ ਆਇਆ। ਮੈਂ ਕੈਪਟਨ ਕਮਲਜੀਤ ਜੀ ਨਾਲ ਵੀ ਕੰਮ ਕਰਿਆ, ਕਿ ਗਿੱਲ ਵੀ ਕੰਮ ਕਰਿਆ, ਫਿਰ ਬਾਦਲ ਸਾਹਿਬ ਗਿੱਲ ਕੰਮ ਕਰਿਆ, ਹੁਣ ਸੁਖਬੀਰ ਬਾਦਲ ਕੀ ਗਿੱਲ ਕੰਮ ਕਰ ਰਿਹਾ ਹੈਗਾ। ਸੋ ਪੂਰੀ ਔਰ ਜਿਹੜੀ ਸੇਵਾ ਮਿਲੀ ਆ ਪੂਰੀ ਇਮਾਨਦਾਰੀ ਗਿੱਲ, ਵਫਾਦਾਰੀ ਗਿੱਲ ਐਨ ਨਿਭਾਈ ਆ। ਥਮੇ ਜੇ ਮੇਰੀ ਕਾਰਗੁਜ਼ਾਰੀ ਦੇਖ ਲੈ, ਮੋਹਾਲੀ ਮਾ ਮੇਰੀ ਡਿਊਟੀ ਲੱਗੀ, ਜਿੰਨੀਆਂ ਮੋਹਾਲੀ ਦੀਆਂ ਸੜਕਾਂ ਆ 2-200 ਫੁੱਟ ਚੌੜੀਆਂ ਬਣਾਈ, ਨੌ ਉੱਥੇ ਨੌ ਆਹ ਸਟੇਡੀਅਮ ਬਣਾਏ, ਇੱਕ ਨੇਚਰ ਪਾਰਕ ਬਣਾਈ, 19,000 ਦਰਖਤ ਮੈਂ ਲਾਏ ਤੇ ਮੇਰੇ ਟਾਈਮ ਹੀ ਏਅਰਪੋਰਟ ਬਣਿਆ, ਬਿਜਲੀ, ਪਾਣੀ, ਸੀਵਰੇਜ ਗਰੀਬਾਂ ਵਾਸਤੇ। ਤੁਸੀਂ ਥਮੇ ਦੇਖ ਲਿਓ ਵੀ ਮੈਂ ਮੇਰੇ ਹਲਕੇ ਮੈਂ ਸਰਵੇ ਕਰਵਾ ਕੇ 10,000 ਲੈਟਰੀਆਂ ਬਣਾਈ ਤੀ, 5000 ਗਰੀਬ ਪਰਿਵਾਰਾਂ ਨੂੰ 1.5-1.5 ਲੱਖ ਰੁਪਏ ਦਵਾਇਆ ਤਾ, 500 ਮੋਟਰਾਂ ਕੇ ਕਨੈਕਸ਼ਨ ਦਵਾਏ ਤੇ ਹਮਾਰੀ ਸਰਕਾਰ ਮਾ 200 ਯੂਨਿਟ ਬਿਜਲੀ ਕੇ ਮਾਫ ਤੇ ਫਿਰ ਕਿਸਾਨਾਂ ਦਾ ਸਾਰਾ ਜਿਹੜਾ ਬਿੱਲ ਮਾਫ ਬਾਦਲ ਸਾਹਿਬ ਨੇ ਕਰਿਆ ਤਾ, ਜਿਹੜਾ ਟਰੈਕਟਰ ਨੂੰ ਗੱਡਾ ਕਹੇਗਾ ਟੈਕਸ ਬਾਦਲ ਸਾਹਿਬ ਨੇ ਮਾਫ ਕਰਿਆ ਤਾ।
ਜੀ ਬਿਲਕੁਲ,
ਸੋ Punjab ਮਾ ਜਿੰਨੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ ਬਣੇ, ਹਮਾਰੀ ਸਰਕਾਰ ਮਾ ਬਣੇ।
Akali-Dal ਨੇ ਕੀਤੇ।
ਸੋ ਮੈਨੂੰ
ਸ਼ਰਮਾ ਸਾਹਿਬ, ਹੁਣ ਤੁਸੀਂ ਪਟਿਆਲਾ ਦੇ ਵਿੱਚ ਉਮੀਦਵਾਰ ਹੋ Shiromani Akali Dal ਵੱਲੋਂ, ਕਿਹੜੀ ਧਿਰ ਨਾਲ ਮੁਕਾਬਲਾ? ਡਾਕਟਰ ਧਰਮਵੀਰ ਗਾਂਧੀ ਨੇ 2014 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਐਮਐਲਏ ਬਣਦੇ ਨੇ, 19 ਦੇ ਵਿੱਚ ਆਪਣਾ ਫਰੰਟ ਬਣਾਉਂਦੇ ਨੇ, ਉੱਥੋਂ ਦਾ ਨੇ ਚੋਣ ਲੜੀ। ਪਰਨੀਤ ਕੌਰ ਮੈਂਬਰ ਪਾਰਲੀਮੈਂਟ ਨੇ ਮੌਜੂਦਾ, ਉਹ ਪਹਿਲਾਂ Congress ਵੱਲੋਂ ਸੀ, ਅੱਜ ਉਹ BJP ਦੇ ਵਿੱਚ ਚਲੇ ਗਏ, ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਨੇ। ਇੱਦਾਂ ਹੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ। ਥਾਮੇ ਆਪਣਾ ਮੁਕਾਬਲਾ ਕਿਸ ਕੀ ਗੱਲ ਦੇਖ ਰਹੇ ਆ? ਹਰ ਕਿਆ ਥਾਨੇ ਅਬਜ਼ਰਵ ਕਰਿਆ ਪਟਿਆਲੇ ਦੇ ਵਿੱਚ ਆ ਗਏ?
ਨੇ ਸਾਰੇ ਬੰਦੇ ਨੇ ਜੀ ਦਲ ਬਦਲੂ ਆ, ਮਤਲਬ ਪੂੰਛ ਫੇਰ ਕਹਿੰਦੇ ਆ ਹਮਾਰੇ ਪੁਆਧੀ ਮਾਂ, ਜਾਂ ਕਹਿੰਦੇ ਵੀ ਇਨਕਾ ਕੋਈ ਇਤਬਾਰ, ਜਿਸ ਤਰ੍ਹਾਂ ਪਿੰਡਾਂ ਮਾ ਨਹੀਂ ਕਿਸੇ ਦਾ ਇਤਬਾਰ ਕਰਦਾ। ਤਾਂ ਦੇਖ ਹੁਣ ਮਹਾਰਾਣੀ ਪ੍ਰਨੀਤ ਕੌਰ ਆ, ਇਸਕਾ ਘਰ ਵਾਲਾ ਦੋ ਵਾਰੀ ਮੁੱਖ ਮੰਤਰੀ ਬਣਿਆ Congress ਪਾਰਟੀ ਤੇ, ਚਾਰ ਵਾਰੀ ਉਹ MP ਬਣੀ ਆ, ਵਾ ਵੀ Congress ਤੇ, ਅੱਜ ਤੱਕ ਵੀ Congress ਤੇ ਆ, ਤੇ ਵੋਟਾਂ ਮੰਗ ਰਹੀ ਆ BJP ਵਾਸਤੇ। ਜਿਹੜੇ BJP ਕੇ ਲੋਕ ਪਿਛਲੇ 30 ਸਾਲਾਂ ਤੋਂ ਕਟਾਈ ਖਾ ਰਹੇ ਆ, ਉਹ ਵਿਚਾਰੇ ਘਰਾਂ ਬੈਠੇ ਹੋਏ ਲੁੱਟਿਆ ਹੋਇਆ ਮਹਿਸੂਸ ਕਰ ਰਹੇ ਆ। ਕਿਸਾਨ ਉਹ ਤੰਗ ਆ, ਬਾਰਡਰ ਪਰ ਦੇਖ ਲਿਓ, ਇਹਨਾਂ ਨੇ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ, ਕਿੰਨੀਆਂ ਗੋਲੀਆਂ ਚੱਲੀ, ਬੰਦਾ ਉੱਥੇ ਮਰ ਗਿਆ, ਕਹਾ ਜੀ ਪੰਜਾਬੀਆਂ ਨੂੰ ਦਿੱਲੀ ਉਹ ਨਹੀਂ ਜਾਣ ਦੇਣਾ। ਉਸ ਪਾਰਟੀ ਤੇ ਚੋਣ ਲੜ ਰਹੀ ਆ। ਸੋ ਮੈਨੂੰ ਤਾਂ ਲਗਾ ਵੀ ਇਸਕੀ ਜ਼ਮਾਨਤ ਜ਼ਬਤ ਹੋਆ। ਦੂਸਰਾ ਜਿਹੜਾ ਗਾਂਧੀ ਆ, ਉਸਕਾ ਵੀ ਕੋਈ ਇਤਬਾਰ ਨਹੀਂ ਹੈ।
ਸ਼੍ਰੋਮਣੀ ਜੀ
ਦੇਖ ਪਹਿਲਾਂ ਆਮ ਆਦਮੀ ਪਾਰਟੀ ਤੇ ਲੜਿਆ, ਗਾਲਾਂ ਕੱਢੀਆਂ ਵੀ Congress ਦਾ ਜੀ ਭਿਸ਼ਟ ਚੋਰ ਪਾਰਟੀ ਆ, ਲੁੱਟ ਕੇ ਖਾ ਗਈ, ਅਕਾਲ ਤਖਤ ਸਾਹਿਬ ਪਰ ਅਟੈਕ ਕਰਦੇ ਆ ਜੀ, 84 ਮਾ ਕਤਲੇਆਮ, ਗਾਲਾਂ ਕੱਢਾ ਤਾਂ ਉਹਨਾਂ ਨੂੰ। ਫਿਰ ਹੁਣ ਪਹਿਲਾਂ ਆਮ ਨੇ ਟਿਕਟ ਨਹੀਂ ਦੀ, ਆਜ਼ਾਦ ਖੜ ਗਿਆ, ਹੁਣ Congress ਮਾ ਜਾ ਕੇ ਵੜ ਗਿਆ। ਹੁਣ Congress ਉਹਨੂੰ ਬਹੁਤ ਪਿਆਰੀ ਲੱਗ ਰਹੀ ਹੈ। ਇਹਨੀ ਗਾਂਧੀ ਨੂੰ ਹਰਾਣੇ ਵਾਸਤੇ ਤੋਂ ਜਿਹੜੇ 9 ਚਾਰਜ ਲਾਏ ਹੋਏ ਇਹਨਾਂ ਨੇ, ਚਾਰਜ ਲਾਏ ਹੋਏ ਆ, ਉਹੀ ਬਹੁਤ ਆ, ਉਹੀ ਲੱਗੇ ਹੋਏ ਆ ਰੋਜ਼ ਦੇੜ ਬੁਣ ਕਰਨੇ ਵਾ ਵੀ ਕਿਸ ਤਰ੍ਹਾਂ ਇਸ ਤੇ ਖਿਆੜਾ ਛੜਾਵਾਂ, ਕਿਸ ਤਰ੍ਹਾਂ ਇਸ ਨੂੰ ਹਰਾਵਾਂ। ਆਮ ਆਦਮੀ ਪਾਰਟੀ ਦਾ ਤਬਾਰੇ ਕੋਈ ਨਹੀਂ ਕਰਦਾ ਪਿੰਡਾਂ ਵਾ। ਬੜੀਆਂ ਬਾਤਾਂ ਕਹਿ ਕੇ ਇਹਨਾਂ ਨੇ ਵੋਟਾਂ ਪਵਾ ਲਈਆਂ, ਮਾਰੀਆਂ ਭੈਣਾਂ ਨੂੰ ਕਹਿ ਦਿਆ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਖਾਤੇ ਖੋਲ੍ਹ ਦੇ ਔਰ ਕਹਿ ਦਿਆ ਵੀ ਜਿੱਦਣ ਮਾਰੀ ਸਰਕਾਰ ਬਣ ਗਈ ਸਾਰੇ ਖਾਤਿਆਂ ਮਾ ਹਜ਼ਾਰ ਹਜ਼ਾਰ ਰੁਪਇਆ ਉਈਓ ਆ ਜਾਊਗਾ, ਕੋਈ ਲੋੜ ਹੀ ਨਹੀਂ ਕੁਛ ਕਰਨੇ ਕੀ। ਅੱਜ ਤੱਕ ਵਿਚਾਰੀਆਂ ਘਰਾਂ ਕੇ ਬਾਹਰ ਬੈਠੀਆਂ ਵੀ 1000 ਰੁਪਇਆ ਆਵਾਂਗਾ, ਪੁੱਛਣ ਵੀ ਨਹੀਂ ਗਏ। ਇਸੀ ਕਰਕੇ ਥਮੇ ਦੇਖੋ ਵੀ ਮੀਟਿੰਗਾਂ ਨਹੀਂ ਕਰ ਰਹੇ, ਗੱਡੀਆਂ ਜੀ ਘੁਮਾ ਰਹੇ ਆ ਪਿੰਡਾਂ ਕੇ ਚਾਰੇ ਪਾਸਾ ਵੀ ਸ਼ਾਇਦ ਬਰਕੰਨਿਆ ਕਰਕੇ ਜਿਹੜੀ ਵੋਟਾਂ ਮਿਲ ਜਾ, ਪਰ ਨਿਊ ਵੋਟਾਂ ਥੋੜੀ ਮਿਲੇ ਕਰਾਂ।
ਜੀ ਸ਼ਰਮਾ ਸਾਹਿਬ, BJP ਦਾ ਥਾਨੇ ਜ਼ਿਕਰ ਕਰਿਆ, BJP ਗੱਲ ਅਲਾਈਅੰਸ ਮਾ ਰਹੀ ਹੈ Shiromani Akali Dal, ਲੰਮਾ ਸਮਾਂ ਅਲਾਈਅੰਸ ਦੇ ਵਿੱਚ ਤੁਰਦੇ ਆਏ, ਹੁਣ ਤੱਕ ਇਤਿਹਾਸ ਦੇ ਲੈ ਗਏ। 22 ਚੋਣਾਂ ਦੇ ਵਿੱਚ ਅਲੱਗ-ਅਲੱਗ ਹੋ ਗਏ, ਤੁਹਾਨੂੰ ਵੀ BJP ਦਾ ਹਰ Akali-Dal ਦਾ ਅਲਾਈਅੰਸ ਟੁੱਟਣੇ ਦਾ ਪਰਸਨਲ ਤੌਰ ਦੇ ਉੱਪਰ ਨੁਕਸਾਨ ਹੋਇਆ ਤੁਹਾਨੂੰ ਵੀ? ਜੇਕਰ ਨਾ ਅਲਾਈਅੰਸ ਟੁੱਟਦਾ, ਹੋ ਸਕਦਾ NK Sharma ਅੱਜ ਮੌਜੂਦਾ ਐਮਐਲਏ ਹੁੰਦੇ ਡੇਰਾਬੱਸੀ ਦੇ।
ਦੇਖੋ, ਜਿਹੜੀ ਹਮਾਰੀ ਪਾਰਟੀ ਹੈ ਨਾ, ਇਸਕੀ ਬਾਤ ਕੋਈ ਐਮਪੀ ਬਣਨਾ, ਐਮਐਲਏ ਬਣਨਾ ਜਾਂ ਮੁੱਖ ਮੰਤਰੀ ਬਣਨਾ ਨਹੀਂ ਹੈਗੀ। ਪਹਿਲੀ ਬਾਤ ਤਾਂ ਇਹ ਲੋਕਾਂ ਨੂੰ ਸਮਝ ਆਣੀ ਚਾਹੀਦੀ ਹੈ। Shiromani Akali Dal ਸਦਾ ਪੰਜਾਬੀਆਂ ਕੀ ਪਾਰਟੀ ਹੈ ਔਰ Punjab ਕੇ ਲੋਕਾਂ ਕੀ ਲੜਾਈ ਲੜਦੀ ਰਹੀ ਹੈ। ਹਮਾਰਾ ਕੰਮ ਆ Punjab ਨੂੰ ਬਚਾ ਕੇ ਰੱਖਣਾ। ਜਿਹੜੀ ਕੇਂਦਰ ਵਾਲੀ ਪਾਰਟੀਆਂ ਦਾ Punjab ਕੀ ਗਿਲ ਕੋਈ ਮੋਹ ਨਹੀਂ ਹੈ। ਮੈਂ ਤਾਂ ਆਪਣੀ ਲੜਾਈ ਲੜਾਂ, Punjab ਨੂੰ ਲੁੱਟ ਕੇ ਲੈ ਜਾ, Punjab ਕੇ ਹੱਕਾਂ ਕੀ ਬਾਤ ਤਾਂ ਕੋਈ ਕਰਦਾ ਹੀ ਨਹੀਂ ਹੈ। ਮੈਂ ਹੁਣੇ ਘਨੌਰ ਤੇ ਆਇਆ ਔਰ ਕਪੂਰੀ ਆ, ਕਪੂਰੀ ਮਾ ਜੇ Akali-Dal ਮੋਰਚਾ ਨਾ ਲਾਂਦਾ ਤਾਂ ਅੱਜ ਤੁਮੇਂ ਦੇਖੋ ਵੀ ਉਹ ਨਹਿਰ ਬਣੀ ਵੀ ਹੋਣੀ ਥੀ। Akali-Dal ਨੇ ਬਚਾਈ ਨਾ। ਫਿਰ तुम्हें BJP की बात कर रहे हैं, ये समझौता हुआ या ना हुआ। BJP की गिल जब हमें समझौता कराया ना Akali-Dal ने, जब तक पूरे देश में BJP की एक भी सीट नहीं थी है। Punjab में मेरे ख्याल 50 वोटा भी नहीं थी है। कहानी वो थी भी Congress पार्टी ने श्री अकाल तख्त साहब ते अटैक करके ढह ढेरी कराया, 84 में कत्लेआम कराया, Punjab ਕੇ ਵਿੱਚ ਮਾ ਜਿਹੜਾ ਬੜਾ ਰੋਸ ਹੋ ਗਿਆ। ਇਹਨੇ ਥੰਮੇ ਦੇਖੋ ਵੀ ਉਹ ਗਿਣੀ ਮਿੱਥੀ ਸਾਜ਼ਿਸ਼ ਕੇ ਤਹਿਤ ਹਿੰਦੂ ਸਿੱਖ ਜਿਹੜੀ ਭਾਈਚਾਰਕ ਸਾਂਝ ਆ ਉਹ ਖਤਮ ਕਰਦੀ, ਮਾਰੀ ਆਪਸੀ ਭਾਈਚਾਰਾ ਖਤਮ ਕਰਨੇ ਕੀ ਕੋਸ਼ਿਸ਼ ਕਰੀ ਇਹਨਾਂ ਨੇ। ਬਾਦਲ ਸਾਹਿਬ ਨੇ ਸੋਚਿਆ ਵੀ ਜੇ Punjab ਮਾ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਮਜ਼ਬੂਤ ਹੋਵਾਗੀ ਫਿਰ ਹੀ ਉਹ ਸਟੇਟ ਤਰੱਕੀ ਕਰਾਗੀ। ਉਸ ਟਾਈਮ ਇੱਕ ਸੁਨੇਹਾ ਦੇਣੇ ਵਾਸਤੇ BJP ਨਾਲ ਸਮਝੌਤਾ ਕਰਿਆ, ਪਰ ਹਮੇਂ ਕਦੀ ਆਪਣੇ ਪ੍ਰਿੰਸੀਪਲ, ਆਪਣੇ ਅਸੂਲ ਜਾਂ Punjab ਕੀ ਗੱਲਾਂ ਬਾਤਾਂ ਪਰ ਕਦੀ ਸਮਝੌਤਾ ਨਹੀਂ ਕਰਿਆ। ਜਦੋਂ ਬਹੁਤ ਸਾਰੇ ਕੰਮ ਵੀ BJP ਤੇ ਹਮੇਂ ਕਰਵਾਏ, ਪਰ ਜਦ BJP ਕਿਸਾਨਾਂ ਕੇ ਉਲਟ ਖੜ ਗਈ, ਹਮੇਂ ਸਮਝੌਤਾ ਤੋੜ ਕੇ BJP ਕੇ ਉਲਟ ਖੜ ਗਏ ਡਟ ਕਾ। Lok Sabha ਕੇ ਅੰਦਰ ਹਮੇਂ ਸਪੀਚਾਂ ਕੱਢ ਲਿਓ, Punjab ਵਾਸਤਾ ਬੀਬਾ ਹਰਸਿਮਰਤ ਕੌਰ ਤੋਂ ਇਲਾਵਾ ਕੋਈ ਵੀ ਨਹੀਂ ਬੋਲਿਆ, ਕੋਈ ਵੀ ਨਹੀਂ ਬੋਲਿਆ। ਸੋ ਕੱਲੀ ਪੰਜਾਬੀਆਂ ਕੀ ਪਾਰਟੀ Akali-Dal ਡਟ ਕੇ ਬੋਲਿਆ। ਹੁਣ ਵੀ ਥਮੇ ਬੈਠੇ ਆ, ਜਿੱਤ ਹਾਰ ਕੋਈ ਮਾਇਨੇ ਨਹੀਂ ਲੱਗਦੀ, ਮਿਨਿਸਟਰੀਆਂ ਕੋਈ ਮਾਇਨੇ ਨਹੀਂ ਰੱਖਦੀ। ਪੰਜਾਬੀਆਂ ਕੀ ਲੜਾਈ ਆ, ਕਿਸਾਨਾਂ ਕੀ ਲੜਾਈ ਆ, ਬੰਦੀ ਸਿੱਖਾਂ ਕੀ ਲੜਾਈ ਆ, ਡਟ ਕੇ ਲੜਾਂਗੇ। ਜਦ ਤੱਕ ਅੰਜਾਮ ਤੱਕ ਨਹੀਂ ਪਹੁੰਚਦਾ ਪਿੱਛੇ ਨਹੀਂ ਹਟਾਂਗੇ, ਚਾਹੇ ਕੁਝ ਵੀ ਕਰਨਾ ਪੈ ਜਾਏ। ਸੋ ਅੱਜ ਬੜਾ
ਲੋਕ ਫਿਰ ਇਹੋ ਬਾਤ ਵੀ ਕਹਾਂ ਸ਼ਰਮਾ ਸਾਹਿਬ ਕਿ BJP ਕੇ ਪੈਰ ਲਾਣੇ ਵਾਲੀ Shiromani Akali Dal ਹੈ Punjab ਕੇ ਵਿੱਚ ਤੋਂ।
ਪੈਰ ਲਾਣੇ ਵਾਲੇ ਨਹੀਂ, Punjab ਕੇ ਅੰਦਰ ਅਮਨ ਸ਼ਾਂਤੀ ਭਾਈਚਾਰਕ ਸਾਂਝ ਮਜ਼ਬੂਤ ਕਰਨੇ ਵਾਲੇ Shiromani Akali Dal. Punjab ਮਾ ਜੋ ਕੁਝ ਵੀ ਹੋਇਆ, ਰੋਡ ਬਣੇ, ਏਅਰਪੋਰਟ ਬਣੇ, ਬਿਜਲੀ ਬਣੇ, ਪਾਣੀ ਬਣਿਆ, ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲ੍ਹਿਆ, ਹੋਰ ਬਹੁਤ ਸਾਰੇ ਮਸਲੇ ਤੇ ਜਿਹੜੇ Shiromani Akali Dal ਨੇ ਹੱਲ ਕਰਵਾਏ। ਕਿਸਾਨਾਂ ਦਾ ਵੀ ਦੇਖ ਲਿਓ ਤੁਸੀਂ ਜਿੰਨਾ Shiromani Akali Dal ਕਰਦੀ ਹੈ। ਮੈਂ ਛੋਟੀ ਜਿਹੀ ਗੱਲ ਤੁਹਾਨੂੰ ਦੱਸਦੇ ਹਾਂ, ਜਿੰਨੇ ਕਨੈਕਸ਼ਨ ਮਿਲੇ ਆ ਚੈੱਕ ਕਰ ਲਿਓ, 80% ਹਮਾਰੀ ਸਰਕਾਰ ਮਾ ਮਿਲੇ। ਹੁਣ ਵੀ ਪਿੱਛੇ ਸਰਕਾਰ ਬਣੀ ਥੀ, 500 ਕਨੈਕਸ਼ਨ ਮੇਰੇ ਹਲਕੇ ਮੈਂ ਦਿਆ ਤਾ, 750 800 ਹੁਣ ਦੱਸ ਰਿਹਾ ਤਾਂ ਮੈਨੂੰ ਹਰਿੰਦਰ ਚੰਦੂ ਮਾਜਰੇ ਨੇ ਦਿਆ ਤਾ। ਸਾਰਿਆਂ ਨੇ ਦੇ, ਪਰ ਪਿਛਲੇ 7 ਸਾਲਾਂ ਤੋਂ ਇੱਕ ਵੀ ਨਹੀਂ ਮਿਲਿਆ, ਇੱਕ ਕਨੈਕਸ਼ਨ ਨਹੀਂ ਮਿਲਿਆ ਕਿਸੇ ਨੂੰ। ਜ਼ਮੀਨ ਅਕਵਾਇਰ ਕਾਂਗਰਸੀ ਕਰਾਂ ਦੇ 8 ਲੱਖ ਰੁਪਏ ਕਿੱਲੇ ਨੂੰ, ਬਾਦਲ ਸਾਹਿਬ ਕਰਾਂ ਦੇ 3 ਕਰੋੜ ਰੁਪਏ ਕਿੱਲੇ ਨੂੰ ਅਕਵਾਇਰ ਹੋਈ ਵੀ ਜ਼ਮੀਨਾਂ ਬਾਦਲ ਸਾਹਿਬ ਨੇ ਛੱਡੀਆਂ, ਮੋਹਾਲੀ ਵੀ ਛੱਡੀ, ਰਾਮਗੜ੍ਹ ਭੁੱਡਾ, ਸਿੰਘਪੁਰਾ ਵੀ ਛੱਡੀ। ਮੇਰੇ ਹਲਕੇ ਨੂੰ ਕੰਡੀ ਏਰੀਆ ਮੈਂ ਪਾਇਆ, 24 ਘੰਟੇ ਬਿਜਲੀ ਆਉਂਦੀ ਆ, ਰੈੱਡ ਜ਼ੋਨ ਡਿਕਲੇਅਰ ਕਰਵਾਇਆ, ਪਿੰਡਾਂ ਮਾ ਸ਼ਹਿਰਾਂ ਮਾ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ ਉਸ ਬਣਾਈਆਂ। ਇਹ ਤਾਂ ਜਿੱਤ ਕਾ ਘਰਾਂ ਬੈਠ ਜਾ। ਹੁਣ ਮਹਾਰਾਣੀ 20 ਸਾਲ ਹੋ ਗਏ ਐਮਪੀ ਬਣੇ ਨੂੰ, ਇਹ ਨਹੀਂ ਥੰਮੇ ਦੇਖ ਲਿਓ ਵੀ ਐਮਪੀ ਕਾ ਵਿਸ਼ਵਾਸ ਹੀ ਲੋਕਾਂ ਨੂੰ ਉੱਠ ਗਿਆ, ਪਤਾ ਹੀ ਨਹੀਂ ਵੀ ਐਮਪੀ ਕੀ ਜੌਬ ਕਿਆ ਹੁਆ। ਆ ਰੋਜ਼ ਘੱਗਰ ਕੇ ਨੇੜਾ ਤੇੜਾ ਲੋਕਾਂ ਹਰ ਸਾਲ ਡੁੱਬ ਜਾਂਦੇ ਆ, ਹਰ ਸਾਲ ਵਿਚਾਰੇ ਫਸਲਾਂ ਠੀਕ ਕਰਦੇ ਆ, ਫਿਰ ਡੁੱਬ ਜਾਂ। 200-400 ਕਰੋੜ ਰੁਪਏ ਲੱਗਣਾ ਤਾਂ ਲੈ ਉਹ ਨਹੀਂ ਲਾ ਸਕੀ। ਮੈਂ ਤੁਹਾਨੂੰ ਦੱਸਾਂ, ਪ੍ਰਮਾਤਮਾ ਮੈਨੂੰ ਕਿਰਪਾ ਕਰ ਦੇ, ਮੈਂ ਦੱਬ ਕੇ ਆਹ ਬਾਰਡਰ ਦੀ ਗੱਲ ਕਰੂੰਗਾ, ਜਿਹੜੇ ਘੱਗਰ ਵਾਲੀ ਗੱਲ ਕਰਾਂਗਾ, ਇਹਨੂੰ ਪ੍ਰੋਪਰ ਜਿੰਨਾ ਵੀ ਚੌੜਾ ਬਣ ਸਕਦਾ ਐਕਵਾਇਰ ਕਰਵਾ ਕੇ ਉੱਥੇ ਬੰਦ ਲਵਾਵਾਂਗੇ, ਤਾਂ ਕਿ ਹਰ ਸਾਲ ਤਾਂ ਨਾ ਡੁੱਬਣ ਲੋਕ ਉਸਕੇ ਅੰਦਰ। ਫਿਰ ਇਹੋ ਸਰਹੰਦ ਵਾਲੀ ਰੋਡ ਆ, ਬਾਦਲ ਸਾਹਿਬ ਨੇ ਆਪਣੇ ਗਾਉਂ ਮਾ ਲਾ ਲਿਓ ਥਮੇ, ਜੀਰਕਪੁਰ ਤੇ ਲੈ ਕਾ ਬਾਦਲ ਤੱਕ ਸੜਕਾਂ ਬਣਾ ਦਿੱਤੀ ਚੌੜੀਆਂ ਚੌੜੀਆਂ।
ਤੇ ਇਆਂ ਇੱਕ ਸੜਕ ਨਹੀਂ ਬਣਾ ਸਕੇ ਉਹ ਸਰਹੰਦ ਵਾਲੀ। ਦੇਖ ਲਿਓ, 20 ਕਿਲੋਮੀਟਰ ਦਾ ਟੁਕੜਾ ਆ, ਮੁੱਖ ਮੰਤਰੀ ਰਹੇ ਆ।
ਵਿਰੋਧੀ ਧਿਰਾਂ ਕਹਿੰਦੀਆਂ ਨੇ ਸ਼ਰਮਾ ਸਾਹਿਬ ਕਿ ਕੰਮ ਤਾਂ ਕਰਿਆ Shiromani Akali Dal ਹੈ, ਪਰ ਕਹਿੰਦੇ ਕਿ ਨੁਕਸਾਨ ਵੀ ਬੜਾ ਕਰਿਆ Shiromani Akali Dal ਹੈ, land mafia, sand mafia, cable mafia, ਕਹਿੰਦੇ ਕਿ ਕਰੇ ਕਿ ਨੁਕਸਾਨ ਬਹੁਤ ਕਰਿਆ Shiromani Akali Dal ਨੇ, ਮਾਫੀਆ ਰਾਜ Punjab ਮਾ ਸਥਾਪਿਤ ਕਰ ਦਿਆ।
ਭਾਜੀ ਨੈਣਾ ਸਾਰੀ ਕਹਿਣੇ, ਭਾਜੀ ਨੈਣਾ ਸਾਰੀ ਕਹਿਣੇ ਕੀ ਬਾਤਾਂ ਆ। Shiromani Akali Dal ਨੇ 43 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਪਰ ਆਪਣੀ ਸਰਕਾਰ ਮਾ ਖਰਚ ਕਰਿਆ। ਇਹਨਾਂ ਨੇ ਇੰਨਾ ਕਰ ਰਹੇ ਆ 750 ਕਰੋੜ ਰੁਪਈਆ, 750 ਕਰੋੜ ਰੁਪਈਆ ਕਾਸ ਪਰ ਲੱਗ ਰਿਹਾ। ਪੰਜਾਬੀਆਂ ਨੂੰ ਸਮਝਣੇ ਕੀ ਲੋੜ ਆ ਵੀ ਥਾਰੀ ਪਾਰਟੀ ਨੂੰ ਬਦਨਾਮ ਕਰਨੇ ਪਰ ਹੀ ਲੱਗ ਰਿਹਾ ਇਹ ਸਾਰਾ ਦਿਨ ਸੋਸ਼ਲ ਮੀਡੀਆ 'ਚ ਕੂੜ ਪ੍ਰਚਾਰ। ਤਿੰਨੋਂ ਪਾਰਟੀਆਂ, BJP ਕੇ ਪਾਸ ਪੈਸੇ ਕੀ ਕੋਈ ਕਮੀ ਨਹੀਂ, Congress ਪਾ ਕੋਈ ਨਹੀਂ, ਹਮਾਰੀ ਪੰਜਾਬੀਆਂ ਕੀ ਪਾਰਟੀ ਆ ਇਹ ਸੋਸ਼ਲ ਮੀਡੀਆ ਪਰ ਝੂਠ ਬੋਲ ਬੋਲ ਕੇ ਕਰੀ ਜਾ।
Shiromani Akali Dal ਫਿਰ ਕਾਊਂਟਰ ਕਿਉਂ ਨਹੀਂ ਕਰ ਰਿਹਾ ਇਸ ਚੀਜ਼ ਨੂੰ?
ਜੇ ਹਮੇ ਭਾਜੀ ਮੇਰੀ ਗੱਲ ਸੁਣੋ ਨਾ ਜੀ, ਕਿੱਥੇ ਸਾਡੇ 43 ਕਰੋੜ, ਕਹਾਂ 750 ਕਰੋੜ ਰੁਪਏ, ਕਿਸਕੀ ਆਵਾਜ਼ ਜ਼ਿਆਦਾ ਪਹੁੰਚੂਗੀ?
ਪਰ ਸੱਚ ਨੂੰ ਕਹਿੰਦੇ ਲੋੜ ਨਹੀਂ ਹੁੰਦੀ।
ਸਾਰੇ ਚੈਨਲ ਬਿਲਕੁਲ। ਹੁਣ ਲੋਕ ਨਿਕਲ ਰਹੇ ਆ, ਸੱਚ ਨੂੰ ਕਿਆ ਲੋੜ ਆ? ਹੁਣ ਲੋਕ ਨਿਕਲ ਰਹੇ ਆ, ਦੇਖ ਰਹੇ ਆ, ਜਿਹੜੇ ਕਹਿ ਰਹੇ ਤੇ ਲੁੱਟ ਲਿਆ। ਜੇ ਹਮੇ ਲੁੱਟਿਆ ਹੁੰਦਾ ਨੇ ਸੜਕਾਂ ਬਣ ਜਾਂਦੀਆਂ ਨੇ, ਏਅਰਪੋਰਟ ਬਣ ਜਾਂਦੇ, ਥਰਮਲ ਪਲਾਂਟ ਬਣ ਜਾਂਦੇ, ਬਿਜਲੀ, ਪਾਣੀ, ਹੈਲਥ, ਜੋ ਕੁਝ ਵੀ ਬਣਾਇਆ Shiromani Akali Dal ਨੇ ਬਣਾਇਆ। ਮੈਂ ਤੇਰੀ ਬਾਤ ਪਰ ਸਹਿਮਤ ਹੋ ਜਾ, ਚਲੋ ਵੀ Shiromani Akali Dal ਨੇ ਕਰਿਆ, ਇਹਨਾਂ ਨੇ ਨਹੀਂ ਲੁੱਟਿਆ। ਫਿਰ ਹੁਣ ਪੈਸੇ ਕਹਾਂ ਜਾ ਰਹੇ ਆ? 1 ਕਰੋੜ, 1 ਲੱਖ ਕਰੋੜ ਰੁਪਈਆ ਕਰਜ਼ਾ ਲੈ ਲਿਆ 2 ਸਾਲ ਮਾ, ਕਹਾਂ ਗਏ ਪੈਸੇ? ਮੁਲਾਜ਼ਮਾਂ ਨੂੰ 25% ਮੁਲਾਜ਼ਮਾਂ ਨੂੰ ਤਨਖਾਹਾਂ ਵੀ ਨਹੀਂ ਮਿਲੀਆਂ। ਇਹਨੀ ਲੁੱਟ ਕੇ ਤਾਂ ਇਹ ਦਿੱਲੀ ਲੈ ਜਣੇ ਆ। ਹਮੇਂ ਤਾਂ Punjab ਕੀ ਡਿਵੈਲਪਮੈਂਟ ਪਰ ਸਾਰਾ ਪੈਸਾ ਲਾਇਆ। ਕਰਜ਼ਾਈ ਵੀ ਤੁਸੀਂ ਦੇਖੋ, ਹਮੇਂ ਤਾਂ 5 ਸਾਲਾਂ ਮਾ ਲਿਆ 48,000 ਕਰੋੜ ਰੁਪਏ ਕਰਜ਼ਾ, ਇਹਨਾਂ ਨੇ 2 ਲੱਖ ਸਾਲ ਮਾ ਲੈ ਲਿਆ 1 ਲੱਖ ਕਰੋੜ ਰੁਪਏ ਕਰਜ਼ਾ। ਇੱਟ ਕਿਸੇ ਪਿੰਡ ਮਾ ਲਾਈ ਨਹੀਂ ਹੈ।
2 ਸਾਲ ਮਾ ਕੋਈ ਚੰਗਾ ਕਰਿਆ ਹੋਣਾ ਆਮ ਆਦਮੀ ਪਾਰਟੀ ਨੇ?
ਬਾਜੀ ਕੁਛ ਵੀ ਚੰਗਾ ਨਹੀਂ ਕਰਿਆ, ਸਿਰਫ ਲੁੱਟਿਆ। ਅੱਜ ਤਹਿਸੀਲ ਮਾ ਦੇਖ ਲਿਓ ਜਾ ਕੇ ਸਮੇਂ 1-1 ਲੱਖ ਰੁਪਇਆ ਰਜਿਸਟਰੀ ਦਾ ਲੱਗ ਜਾ ਜੇ ਕਰਾਵਾਂ, 5-5 ਹਜ਼ਾਰ ਰੁਪਇਆ ਪਟਵਾਰੀ ਫਰਦਾਂ ਦਾ ਲੈ ਰਹੇ ਆ, ਇੰਤਕਾਲ ਦਾ 15-15 ਹਜ਼ਾਰ ਲੈ ਰਹੇ ਆ। ਜਿਹੜਾ ਕਰਿਆ ਇਹਨਾਂ ਨੇ ਉਹ ਯੋਜ ਤਾਂ ਜ਼ਰੂਰ ਕਰਦੇ ਆ, ਜਿਹੜੇ ਹਮੇ ਸੁਵਿਧਾ ਕੇਂਦਰ ਬਣਾਏ ਵੇ ਤੇ ਨਾ 20-20, 25-25 ਲੱਖ ਰੁਪਏ ਖਾ ਕਾ ਉਹਨਾਂ ਪਰ ਕੁੱਚੀ ਮਾਰ ਕਾ ਮੁਹੱਲਾ ਕਲੀਨਿਕ ਲਿਖਦੇ ਆ, ਔਰ ਕੱਖ ਨਹੀਂ ਕਰਿਆ ਇਹਨਾਂ ਨੇ, ਜ਼ੀਰੋ। ਇਹੀ ਹਾਲ Congress ਕਾ, ਇਹੀ ਦੂਸਰਾ। ਪੰਜਾਬੀਆਂ ਕੀ ਆਪਣੀ ਪਾਰਟੀ ਤੋਂ Akali-Dal ਆ, ਇਸੀ ਕਰਕੇ ਡਿਵੈਲਪਮੈਂਟ ਕਰਾਂਗੇ।
ਪੰਜਾਬੀਆਂ ਦੀ ਆਪਣੀ ਪਾਰਟੀ Shiromani Akali Dal. ਸ਼ਰਮਾ ਸਾਹਿਬ, ਗ੍ਰਾਫ ਬੜਾ ਡਾਊਨ ਡਾਊਨ ਰਿਹਾ Shiromani Akali Dal ਦਾ, ਤੇ ਹੁਣ ਵੀ ਲੀਡਰਸ਼ਿਪ ਕ੍ਰਾਈਸਿਸ ਗੱਲ ਕਿਤੇ ਨਾ ਕਿਤੇ ਜੂਝ ਰਹੀ ਹੈ, ਜਿਸ ਤਰ੍ਹਾਂ ਟਿਕਟਾਂ ਦੀ ਅਨਾਉਂਸਮੈਂਟ ਹੋਈ, ਢੀਂਡਸਾ ਪਰਿਵਾਰ ਨੂੰ ਟਿਕਟ ਨਾ ਦੇਣਾ, ਢੀਂਡਸਾ ਪਰਿਵਾਰ ਆਣਾ, ਨਾਰਾਜ਼ ਹੋ ਜਾਣਾ।
ਭਾਜੀ ਕਹੀ ਨਹੀਂ
ਬੀਬੀ ਜਗੀਰ ਕੌਰ ਦਾ ਕਹਿਣਾ ਸ਼ਰਮਾ ਸਾਹਿਬ ਕਿ ਇਹ ਚੰਗਾ ਨਹੀਂ ਜੋ ਕੁਝ ਵੀ ਹੋਇਆ, ਲੀਡਰਸ਼ਿਪ ਕ੍ਰਾਈਸਿਸ ਹੈਗਾ ਪਾਰਟੀ ਦੇ ਵਿੱਚ।
ਭਾਜੀ, ਕੱਲੀ Shiromani Akali Dal ਆ ਜਿਸਕੀ ਲੀਡਰਸ਼ਿਪ ਸਾਰਿਆਂ ਮਾ ਤਕੜੀ ਆ।
ਥਵੇਂ ਮਾਰੀਆਂ ਟਿਕਟਾਂ ਦੇਖ ਲਿਓ, 30 30 35 35 ਸਾਲ ਪੁਰਾਣੇ ਵਰਕਰਾਂ ਨੂੰ ਟਿਕਟਾਂ ਦਈਆਂ। ਤੇ ਲੀਡਰਸ਼ਿਪ ਹੁਣ BJP ਕੀ ਬਾਤ ਕਰਾਂ ਮੈਂ ਤੁਹਾਨੂੰ, ਪ੍ਰਧਾਨ ਵੀ Congress ਤੇ ਆਇਆ, ਇਸਤਰੀ ਵਿੰਗ ਕੀ ਪ੍ਰਧਾਨ ਵੀ Congress ਤੇ, BC wing ਦੀ ਪ੍ਰਧਾਨ ਵੀ Congress ਤੇ, ਸਾਰੀਆਂ ਜਿਹੜੀ ਮੇਰੇ ਸਾਹਮਣੇ ਖੜੀ ਆ ਜਿਹੜੀ ਬੀਬੀ, ਉਹ ਵੀ ਅੱਜ ਤੱਕ Congress ਕੀ ਆ। ਜਿੰਨੀਆਂ ਟਿਕਟਾਂ ਦਈਆਂ ਥਮੇ ਦੇਖ ਲਿਓ, ਕਾਂਗਰਸੀਆਂ ਨੂੰ ਦਈਆਂ ਜਾਂ ਅਕਾਲੀਆਂ ਨੂੰ ਦਈਆਂ, ਆਪਣਾ ਕਾਡਰ ਕਿੱਥੇ ਆ? ਫਿਰ Congress ਕਾ ਦਿਵਾਲੀਆ ਨਿਕਲ ਗਿਆ ਸਾਰੀਆਂ। ਮੇਰੇ ਮੁਕਾਬਲੇ ਵਿੱਚ ਜਿਹੜਾ ਖੜਿਆ ਆਮ ਆਦਮੀ ਪਾਰਟੀ ਤੇ ਲਿਆਣਗੇ ਟਿਕਟ ਦੇ, ਆਮ ਆਦਮੀ ਪਾਰਟੀ ਦੂਸਰੀਆਂ ਪਾਰਟੀਆਂ ਤੇ ਲਿਆਣਗਾ ਟਿਕਟਾਂ ਦੇ ਰਹੀਆਂ। ਮਾਰੀ ਪਾਰਟੀ ਮੈਂ ਤਾਂ ਢੀਂਡਸਾ ਸਾਹਿਬ ਨੂੰ ਗੁੱਸੇ ਗਿਲੇ ਤੇ ਉਹ ਸਾਰੇ ਛੱਡ ਕੇ Shiromani Akali Dal ਮਾ ਗਿਆ, ਬੀਬੀ ਜਗੀਰ ਕੌਰ ਵੀ ਆ ਗਿਆ। ਮਾੜਾ ਮੋਟਾ ਵਰਕਰਾਂ 'ਚ ਕਿਤੇ ਹੁੰਦਾ ਆ। ਢੀਂਡਸਾ ਸਾਹਿਬ ਨੂੰ ਗੱਲ ਕਰਕੇ ਹੀ ਸਾਰਾ ਕੁਝ ਹੋਇਆ ਹੈਗਾ। ਢੀਂਡਸਾ ਸਾਹਿਬ ਨੂੰ ਤਾਂ ਪਟਿਆਲੇ ਕੀ ਮੈਨੂੰ ਪਤਾ, ਮੇਰੇ ਤੇ ਪਹਿਲਾਂ ਟਿਕਟ ਵੀ ਆਫਰ ਹੋਈ ਸੀ ਵੀ ਥਮੇ ਉਰੇ ਤੇ ਲੜ ਲੈ।
ਅੱਛਾ, ਢੀਂਡਸਾ ਸਾਹਿਬ ਨੂੰ ਆਫਰ ਸੀ ਕਿ ਥਮੇ ਪਟਿਆਲੇ ਤੇ ਲੜ ਲਿਓ।
ਪਰਮਿੰਦਰ, ਹਾਂ, ਮੈਂ ਵੀ ਬਾਤ ਕਰੀ ਥੀ ਪਰਮਿੰਦਰ ਜੀ ਕੀ ਗੱਲ, ਔਰ ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਿਰਫ ਅਖਬਾਰਾਂ ਕੀ ਰੂਮਰ ਆ। ਸਵੇਰੇ ਅੱਜ ਮੈਨੂੰ 10 ਵਜੇ ਪਰਮਿੰਦਰ ਢੀਂਡਸਾ ਜੀ ਦਾ ਆਪਣਾ ਫੋਨ ਆਇਆ, ਮੈਨੂੰ ਕਹਿਣ ਲੱਗਿਆ ਵੀ ਛੋਟੇ ਵੀਰ ਬਤਾ ਮੈਂ ਤੇਰੀ ਕਿਆ ਮਦਦ ਕਰਾਂ, ਵੀ ਕਿੱਥਾਂ ਆਵਾਂ, ਕਿਆ ਕਰਾਂ, ਜਿਹੜੀ ਮੇਰੀ ਜ਼ਰੂਰਤ ਆ ਮੈਨੂੰ ਦੱਸੀਏ, ਮੈਂ ਡਟ ਕੇ ਤੇਰੀ ਮਦਦ ਕਰੂੰਗਾ। ਇਹੋ ਸਵੇਰੇ ਮੈਨੂੰ ਫੋਨ ਆਇਆ, ਜੇ ਮੈਂ ਝੂਠ ਬੋਲ ਰਿਹਾ ਪੁੱਛ ਲਈਏ ਪਰਮਿੰਦਰ ਜੀ। ਸੋ ਉਹ ਸਾਰੇ Akali-Dal ਕੇ ਵਫਾਦਾਰ ਸਿਪਾਹੀ ਆ, ਪਾਰਟੀ ਕੇ ਆ। ਢੀਂਡਸਾ ਸਾਹਿਬ ਤਾਂ ਸਾਡੇ ਬਜ਼ੁਰਗਾਂ, ਮੈਨੂੰ ਤਾਂ ਬਹੁਤ ਆਸ਼ੀਰਵਾਦ ਉਹਨਾਂ ਦਾ ਮਿਲਿਆ, ਮੇਰੇ ਤਾਂ ਪਰਿਵਾਰਕ ਰਿਸ਼ਤੇ ਆ ਬਜ਼ੁਰਗਾਂ ਦੀ ਤਰ੍ਹਾਂ, ਪਰਮਿੰਦਰ ਮੇਰਾ ਛੋਟਾ ਭਾਈ ਆ। ਸੋ ਉਹ Shiromani Akali Dal ਕੇ ਅੰਦਰ ਅੰਦਰ ਹੀ ਰਹੋਗੇ ਔਰ ਪਾਰਟੀ ਨੂੰ ਜਿਤਾਉਂਗੇ, ਮੈਨੂੰ ਪਤਾ ਹੈ।
ਜੀ ਸ਼ਰਮਾ ਸਾਹਿਬ, ਕੋਈ ਇਦਾਂ ਦੀ ਚੀਜ਼ ਦੇਖੋ ਇੰਟਰਨਲ ਹੁੰਦਾ ਨਾ ਕਿ ਬੰਦਾ ਐਨਾਲਾਈਜ਼ ਕਰਦਾ ਆਪਣੀ ਚੀਜ਼ ਨੂੰ ਕਿ ਸਾਡੇ 'ਚ ਯਾਰ ਕੀ ਘਾਟ ਹੈ, ਜੇਕਰ ਸਾਡੇ 'ਚ ਕੋਈ ਗਰੋਥ 'ਚ ਕਮੀ ਆ ਰਹੀ ਹੈ, ਕਿ Shiromani Akali Dal ਦੀ ਲੀਡਰਸ਼ਿਪ ਕੋਈ ਇਦਾਂ ਦੀ ਚੀਜ਼ ਨੂੰ ਐਨਾਲਾਈਜ਼ ਕਰ ਰਹੀ ਹੈ ਕਿ ਸਾਡੇ 'ਚ ਯਾਰ ਕੀ ਕਮੀ ਹੈ ਕਿ ਅਸੀਂ ਅੱਗੇ ਨਹੀਂ ਵੱਧ ਪਾ ਰਹੇ, ਲੋਕਾਂ ਦਾ ਵਿਸ਼ਵਾਸ ਦਾ ਪਾਤਰ ਬਣ ਨਹੀਂ ਪਾ ਰਹੇ?
ਭਾਜੀ ਲੋਕਾਂ ਨੇ ਨਾ ਜੀ ਹੁਣ ਬਿਲਕੁਲ ਦੇਖ ਲਿਆ, ਸਾਡੀ ਜਿਹੜੀ ਇੱਕੋ ਹੀ ਘਾਟ ਰਹੀ ਵੀ ਅਸੀਂ ਕੰਮ ਕਰਦੇ ਰਹੇ ਗਰਾਊਂਡ ਦੇ ਉੱਪਰ, ਲੋਕਾਂ ਤੱਕ ਪਹੁੰਚਾ ਨਹੀਂ ਸਕੇ। ਇਹਨਾਂ ਜਿਤਨਾ ਪੈਸਾ ਜਿਹੜਾ ਨਾ ਜੀ Punjab ਦਾ ਪਬਲਿਸਿਟੀ ਪਰ ਬਰਬਾਦ ਨਹੀਂ ਕਰਿਆ, ਹਮੇਂ ਉਹ ਪੈਸਾ ਡਿਵੈਲਪਮੈਂਟ ਪਰ ਲਾਉਂਦੇ ਰਹੇ, ਆਟਾ ਦਾਲ scheme, pension scheme, ਸ਼ਗਨ scheme, scholarship scheme, health insurance scheme, ਸਾਰੀਆਂ ਸਕੀਮਾਂ ਪਰ ਖਰਚ ਕਰਦੇ ਰਹੇ, ਗਰੀਬਾਂ ਕੀ ਲੈਟਰੀਆਂ ਬਣਾਉਂਦੇ ਰਹੇ, ਮਕਾਨ ਬਣਾਉਂਦੇ ਰਹੇ। ਨਿਆ ਝੂਠੀ ਪਬਲਿਸਿਟੀ, ਜਿਸ ਤਰ੍ਹਾਂ ਆਪਣੇ ਪਿੰਡਾਂ ਮਾ ਨਹੀਂ ਕਹਦੇ ਪੁਆਧ ਮਾ ਵੀ ਇਹ ਤਾਂ ਫੁਕਰੇ ਆ, ਇਹ ਫੁਕਰਿਆਂ ਵਾਲਾ ਕੰਮ ਕਰਾਂ, ਕੰਮ ਕੋਈ ਕਰਦੇ ਨਹੀਂ, ਫੁਕਰੀਆਂ ਮਾਰੀਆਂ। ਅੱਜ ਤੁਸੀਂ ਦੇਖ ਲਿਓ ਹਾਲਤ, ਮੈਂ ਰੋਜ਼ ਮੀਟਿੰਗਾਂ ਕਰ ਰਿਹਾ, ਇਹਨਾਂ ਨੂੰ ਪਿੰਡਾਂ ਮਾ ਕੋਈ ਵੜਨ ਨਹੀਂ ਦੇ ਰਿਹਾ ਹੈਗਾ। ਇਸੀ Election ਮਾ ਦੇਖ ਲਈਏ ਥਮੇ ਵੀ ਪੰਜਾਬੀਆਂ ਕੀ ਜਿਹੜੀ ਪਾਰਟੀ Shiromani Akali Dal ਬਹੁਤ ਬੜੀ ਜਿੱਤ ਪ੍ਰਾਪਤ ਕਰੂਗੀ। ਮੈਨੂੰ ਤਾਂ ਲੱਗ ਰਿਹਾ ਵੀ 13 ਸੀਟਾਂ ਹੀ ਜਿੱਤ ਜਾਣਗੇ ਹੁਣ।
ਅੱਛਾ, ਪਟਿਆਲੇ ਮੇਨ ਤੁਹਾਨੂੰ ਕਿਆ ਲੱਗ ਰਿਹਾ, ਸਮੱਸਿਆਵਾਂ ਕਿਹੜੀ ਕਿਹੜੀ ਤੁਹਾਨੂੰ ਅਬਜ਼ਰਵ ਕਰੀਆਂ, ਦੇਖੀਆਂ ਕਿ ਇਹ ਕੰਮ ਪਟਿਆਲੇ ਕੇ ਹੋਣੇ ਵਾ, ਜਾਂ ਜਿਹੜੇ ਆਲੇ ਦੁਆਲੇ ਹਲਕੇ ਐ ਕਿ ਇਹਨਾਂ ਦੇ ਵਿੱਚ ਇਹ ਸਮੱਸਿਆਵਾਂ ਹੈਗੀਆਂ, ਇਹਨਾਂ ਪਰ ਫੋਕਸ ਕਰੇਗਾ ਸ਼ਰਮਾ ਜੇਕਰ ਮੌਕਾ ਮਿਲ ਗਿਆ ਪਾਰਲੀਮੈਂਟ ਦੇ ਵਿੱਚ ਬੋਲਣਾ ਕਿ ਪਟਿਆਲੇ ਦੇ ਨਾਲ ਲੱਗਦੇ ਏਰੀਏ ਕਿਹੜੇ ਇਸ਼ੂ ਜਿਹੜੇ ਪਾਰਲੀਮੈਂਟ ਦੇ ਵਿੱਚ ਜਾਣੇ ਚਾਹੀਦੇ ਆ, ਹੁਣ ਤੱਕ ਗਏ ਨਹੀਂ?
ਹਾਂ, ਪੱਕੀ ਬਾਤ। ਸਭ ਤੋਂ ਬੜੀ ਸਮੱਸਿਆ ਤਾਂ ਇਹੋ ਆ ਵੀ ਪਟਿਆਲੇ ਕੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਮੈਂਬਰ ਪਾਰਲੀਮੈਂਟ ਕੀ ਜ਼ਿੰਮੇਵਾਰੀਆਂ ਕਿਆ ਹੋਵਾਂ, ਕਿਉਂਕਿ ਮੈਂਬਰ ਪਾਰਲੀਮੈਂਟ ਜਿੱਤ ਕਾ ਕਹਿ ਦਿੰਦੇ ਵੀ ਮੈਂ ਨਹੀਂ ਥਾਰਾ ਵਿਆਹ ਭੋਗਾਂ ਪਰ ਆਉਂਦਾ, ਮੈਂ ਨਹੀਂ ਥਾਰਾ ਧੰਨਵਾਦ ਕਰਨਾ, ਮੇਰੀ ਤਾਂ ਜ਼ਿੰਮੇਵਾਰੀ, ਮੈਂ ਐਮਪੀ ਬਣ ਗਿਆ, ਹੁਣ ਮੈਂ Lok Sabha ਮੇਂ ਜਾਇਆ ਕਰੂੰਗਾ। ਜਦ ਤੱਕ ਥੰਮੇ ਲੋਕਾਂ ਕੇ ਵਿੱਚ ਨਹੀਂ ਜਾਂਦੇ, ਵਿਆਹ ਸ਼ਾਦੀਆਂ ਮਾ ਨਹੀਂ ਜਾਂਦੇ, ਲੋਕਾਂ ਨੂੰ ਮਿਲਦੇ ਨਹੀਂ, ਤੁਹਾਨੂੰ ਪ੍ਰੋਬਲਮ ਕਿਸ ਤਰ੍ਹਾਂ ਪਤਾ ਲੱਗ ਜੂਗੀ? ਮੈਂ ਹੁਣ 4-10 ਦਿਨ ਹੋ ਗਏ ਪਟਿਆਲਾ ਘੁੰਮ ਰਿਹਾ ਗਾ। ਆ ਘੱਗਰ ਆ, ਹਰ ਸਾਲ ਲੋਕਾਂ ਨੂੰ ਉਜਾੜਦੇ ਆ, ਫਿਰ ਵਿਚਾਰੇ ਠੀਕ ਕਰਾ ਫਿਰ ਉਜਾੜਦੇ ਆ। 200-400 ਕਰੋੜ ਰੁਪਏ ਲੱਗਣਾ ਤਾਂ ਇਹਨੇ ਮੁੱਖ ਮੰਤਰੀ ਰਹੇ, ਉਹ ਨਹੀਂ ਲਿਆ ਸਕੇ। ਸੋ ਘੱਗਰ ਕੀ ਪ੍ਰੋਬਲਮ ਜਿਹੜੀ ਮੇਰੀ ਜ਼ਿੰਮੇਵਾਰੀ ਹੈ, ਮੈਂ ਹੱਲ ਕਰਵਾ ਕੇ ਦੇਊਂਗਾ। ਫਿਰ ਸਰਹੰਦ ਵਾਲੀ ਰੋਡ ਆ, ਦੇਖੋ ਵੜ ਨਹੀਂ ਸਕਦੇ। ਇੱਕ ਰੇਲਵੇ ਮੋਹਾਲੀ ਤੋਂ, ਪਟਿਆਲੇ ਤੋਂ ਲੈ ਕੇ ਸਮਾਣੇ ਤੱਕ ਰੇਲਵੇ ਲਾਈਨ ਕਾ ਕੋਈ ਟਰੈਕ ਬਣਨਾ ਹੈਗਾ। ਸੋ ਨਹੀਂ, ਇਨਕਾ ਮੂੰਹ ਟੁੱਟ ਜਾਣੇ ਤਾਂ ਬਾਤ ਹੀ ਨਹੀਂ ਕਰਦੇ ਵਿਧਾਨ ਸਭਾ ਮੇਂ ਜਾ ਕੇ। ਮੈਂ ਕਰੂੰਗਾ ਡਟ ਕਾ, ਪੂਰੀ ਡਟ ਕਾ ਲੜਾਈ ਲੜੂੰਗਾ, ਡਟ ਕਾ ਕੰਮ ਕਰੂੰਗਾ। ਇਸ ਇਲਾਕੇ ਕੇ ਲੋਕਾਂ ਨੂੰ ਮੇਰੇ ਪਰ ਮਾਣ ਮਹਿਸੂਸ ਹੋਊਗਾ ਵੀ ਉਹਨਾਂ ਨੇ ਕਿਸੇ ਪੁਆਧੀ ਭਾਈ ਨੂੰ ਐਮਪੀ ਬਣਾਇਆ ਤਾਂ। ਔਰ ਪੁਆਧੀ ਆਵਾਜ਼ ਦੇਖੋ, ਸਮੇਂ ਮਾਝਾ ਮਾਲਵਾ ਦੁਆਬੇ ਕੀ ਬਾਤ ਹੋਏ ਕਰਾ ਦੀ, ਪੁਆਧੀ ਨੂੰ ਤਾਂ ਪਹਿਲਾਂ ਕੋਈ ਪੁੱਛੇ ਨਹੀਂ ਕਰੇਗਾ ਤਾਂ ਸ਼ਰਮ ਮਹਿਸੂਸ ਕਰਾਂ ਦੇ ਵੀ ਪੁਆਧੀ ਬੋਲਣੀ। ਮੈਂ ਪਹਿਲੀ ਵਾਰੀ ਵਿਧਾਨ ਸਭਾ ਮੈਂ ਜਿਸ ਦਿਨ ਗਿਆ, ਉਸ ਦਿਨ ਬਾਦਲ ਸਾਹਿਬ ਦਾ ਧੰਨਵਾਦ ਕਰਿਆ ਤਾ। ਮੈਂ ਕਿਹਾ, ਬਾਦਲ ਸਾਹਿਬ, ਥਾਰਾ ਧੰਨਵਾਦ, ਥਮੇ ਪੁਆਧੀ ਏਰੀਏ ਮਾ ਬਾਬਾ ਬੰਦਾ ਸਿੰਘ ਬਹਾਦਰ ਕੀ ਯਾਦਗਾਰ ਬਣਾਈ। ਉਹ ਏਰੀਆ ਇਹੋ ਜਿਹਾ ਜਿੱਥੇ ਸਾਰੀਆਂ ਲੜਾਈਆਂ ਲੜੀਆਂ, ਇੱਥੇ ਤਾਂ ਚੱਪੇ ਚੱਪੇ ਪਰ ਖੂਨ ਡੁੱਲਿਆ ਹੋਇਆ ਸ਼ਹੀਦਾਂ ਦਾ, ਕਿਸੇ ਨੂੰ ਪਤਾ ਹੀ ਨਹੀਂ ਤਾਂ ਵੀ ਪੁਆਧ ਵੀ ਕੋਈ ਏਰੀਆ ਹੈਗਾ। ਸੋ ਬਹੁਤ ਸਾਰੇ ਗੁਰਬਾਣੀ ਮਾ ਜਿਹੜੀ ਸਤਰਾਂ ਹੈਗੀਆਂ, ਉਹ ਪੁਆਧੀ ਕੇ ਵਿੱਚ ਮਾ ਹੈਗੀ। ਮੈਂ ਬਾਦਲ ਸਾਹਿਬ ਨੂੰ ਕਿਹਾ, ਸੋ ਇਹ ਜਿਹੜੀ ਪੁਆਧ ਕੀ ਆਵਾਜ਼ ਆ ਨਾ ਜੀ, ਇਹ Lok Sabha ਕੇ ਅੰਦਰ ਗੂੰਜੂਗੀ, ਮੈਂ ਸਾਰੇ ਮਸਲੇ ਹੱਲ ਕਰਵਾ ਕੇ ਦੇਊਂਗਾ।
ਸ਼ਰਮਾ ਸਾਹਿਬ, ਡੇਰਾਬੱਸੀ ਕੇ ਜੇ ਪੰਜ ਕੰਮ ਤੰਨੇ ਗਿਣਾਣੇ ਹੋਣ, ਕਿਹੜੇ ਹੋਏਂਗੇ?
ਦੇਖੋ, ਕੰਮ ਇੰਨੇ ਆ, ਹੁਣ ਮੈਂ ਪੰਜ ਕਿਹੜੇ ਗਿਣਾਵਾਂ ਸਾਰੇ। ਸਭ ਤੋਂ ਬੜੀ ਬਾਤ ਤਾਂ ਇਹ ਆ ਵੀ ਜੀਰਕਪੁਰ ਨੂੰ ਸਬ ਤਹਿਸੀਲ Akali-Dal ਨੇ ਬਣਾਇਆ, ਜੀਰਕਪੁਰ ਨੂੰ ਮਿਊਨਿਸਪਲ ਕੌਂਸਲ Akali-Dal ਨੇ ਬਣਾਇਆ, ਡੇਰਾਬੱਸੀ ਤਹਿਸੀਲ Akali-Dal ਨੇ ਬਣਾਈ, ਲਾਲੜੂ ਮਿਊਨਿਸਪਲ Akali-Dal ਨੇ ਬਣਾਈ, ਡੇਰਾਬੱਸੀ ਨੂੰ ਕੰਢੀ ਏਰੀਆ ਮਾ Akali-Dal ਨੇ ਪਾਇਆ, ਡੇਰਾਬੱਸੀ ਨੂੰ ਇੰਡਸਟਰੀ ਜ਼ੋਨ Akali-Dal ਨੇ ਡਿਕਲੇਅਰ ਕਰਵਾਇਆ। ਸਾਰੇ ਸ਼ਹਿਰਾਂ ਮਾ ਸੀਵਰੇਜ, ਵਾਟਰ ਸਪਲਾਈ, ਸੜਕਾਂ, road, park, stadium, hospital, school, college Akali Dal ਕੇ ਸਮਾਂ ਬਣਿਆ। ਕੱਲਾ ਕੱਲਾ ਗਿਣਾਊਂਗਾ ਤਾਂ ਬੜਾ ਟਾਈਮ ਲੱਗ ਜਾਊਗਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬਾਤ ਬਤਾ ਦਿਆਂ। ਡੇਰਾਬੱਸੀ ਓਵਰ ਬ੍ਰਿਜ ਤਾਂ ਮਹਾਰਾਣੀ ਪ੍ਰਨੀਤ ਕੌਰ ਕੇਂਦਰ ਮਾ ਵਜ਼ੀਰ ਥੀ, ਡੇਰਾਬੱਸੀ ਵਾਲੇ ਵਿਚਾਰੇ ਕਾਂਗਰਸੀ ਰੋਜ਼ ਇਕੱਠੇ ਹੋ ਕੇ ਉਸ ਪਰ ਚਲੇ ਜਾਂਦੇ, ਇੱਕ ਪੁਲ ਨਹੀਂ ਬਣਾ ਸਕੇ ਤੇ। ਮੈਨੂੰ ਜ਼ਿੰਮੇਵਾਰੀ ਮਿਲੀ, ਮੈਂ ਬਾਦਲ ਸਾਹਿਬ ਨੂੰ ਲੈ ਕੇ ਗਿਆ।
13 ਮਹੀਨੇ ਮਾ ਪੁਲ ਬਣ ਕੇ ਤਿਆਰ ਹੋ ਗਿਆ ਥਾ 150 ਕਰੋੜ ਕਾ। ਮਤਲਬ ਨੀਅਤ ਹੋਏ ਤਾਂ ਮੈਂ ਕੁਝ ਵੀ ਕਰ ਸਕਾਂ, ਜੇ ਨੀਅਤ ਨਹੀਂ ਕਰਨੇ ਕੀ ਫਿਰ ਕੱਖ ਵੀ ਨਹੀਂ ਕਰ ਸਕਦੇ।
ਜੀ ਸ਼ਰਮਾ ਸਾਹਿਬ, ਪਟਿਆਲੇ ਕੇ ਲੋਕਾਂ ਨੂੰ ਕਿਆ ਮੈਸੇਜ ਦੇਣਾ ਚਾਹੇਂਗੇ, ਕਿਉਂਕਿ ਥਾਰਾ ਇੱਕ ਲੰਮਾ ਤਜਰਬਾ ਪੋਲਿਟਿਕਸ ਦਾ ਹੋ ਗਿਆ, ਐਮਐਲਏ ਵੀ ਰਹੇ, ਮੰਤਰੀ ਵੀ ਰਹੇ, ਰੀਅਲ ਐਸਟੇਟ ਕੇ ਵਿੱਚ ਬੜਾ ਲੰਮਾ ਸਮਾਂ ਹੋ ਗਿਆ ਰਹਿ ਕੇ, ਕਿਆ ਮੈਸੇਜ ਦੇਣਾ ਚਾਹੇਂਗੇ ਵੀ ਜੇ ਸ਼ਰਮਾ ਸਾਹਿਬ ਆ ਗਏ ਤਾਂ ਯਾਰ ਤਕਦੀਰ ਬਦਲ ਦੇਂਗੇ ਪਟਿਆਲੇ ਕੀ?
ਮੈਂ ਤਾਂ ਪਟਿਆਲੇ ਕੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂ ਕਿ ਥਮੇ ਮਹਿਲਾਂ ਵਾਲਿਆਂ ਨੂੰ ਵੀ, ਕਨਵੈਂਟ ਸਕੂਲਾਂ ਮਾ ਪੜ੍ਹੇ ਹੋਇਆਂ ਨੂੰ ਵੀ ਬਹੁਤ ਮੌਕੇ ਦੇ, ਉਹਨਾਂ ਕੀ ਕਾਰਗੁਜ਼ਾਰੀ ਔਰ ਕਿਰਦਾਰ ਚੈੱਕ ਕਰ ਲਿਓ। ਮੇਰੀ ਕਾਰਗੁਜ਼ਾਰੀ ਤੇ ਮੇਰਾ ਕਿਰਦਾਰ ਚੈੱਕ ਕਰ ਲਿਓ। ਜੇ ਮੇਰੀ ਕਾਰਗੁਜ਼ਾਰੀ ਦੇਖਣੀ ਹੈ ਥਮੇ, ਮੋਹਾਲੀ ਮਾ ਮੈਂ 3 ਸਾਲ ਹਲਕਾ ਇੰਚਾਰਜ ਰਿਹਾ, ਵਹਾਂ ਹੋਈ ਵੀਆਂ ਬਣੀਆਂ ਵੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਸਟੇਡੀਅਮ, ਨੇਚਰ ਪਾਰਕ, ਸਾਰਾ ਕੁਝ ਥਮੇ ਦੇਖ ਲਿਓ, ਡੀਸੀ ਆਫਿਸ ਦੇਖ ਲਿਓ। ਮੇਰੇ ਹਲਕੇ ਮਾ ਮੈਂ ਮੰਤਰੀ ਰਿਹਾ, 1250 ਕਰੋੜ ਰੁਪਏ ਵਹਾਂ ਖਰਚ ਕਰਿਆ, ਫੋਨ ਕਰਕੇ ਮੇਰੇ ਹਲਕੇ ਮਾ ਤੇ ਕੰਮ ਕਰ ਲਿਆ। ਜੋ ਸੇਵਾ ਮੈਨੂੰ ਮਿਲੀ, ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ। ਅੱਗੇ ਵੀ ਸੇਵਾ ਮਿਲੂਗੀ, ਥਾਰਾ ਸੇਵਕ ਬਣ ਕੇ ਇਮਾਨਦਾਰੀ ਕੀ ਗੈਲ ਨਿਭਾਊਂਗਾ। ਮੇਰਾ ਕਿਰਦਾਰ ਇਹ ਆ ਵੀ 32 ਸਾਲ ਤੋਂ ਇੱਕੋ ਹੀ ਪਾਰਟੀ Shiromani Akali Dal ਕੇ ਵਿੱਚ ਮਾਂ, ਤੇ ਇਹਨਾਂ ਕਾ ਕਿਰਦਾਰ ਇਹ ਆ ਵੀ ਹਰ ਵਾਰੀ ਪਾਰਟੀਆਂ ਬਦਲ ਕੇ ਥਾਰੇ ਵਿੱਚ ਮਾਂ ਆਵਾਂ। ਸੋ ਦਲ ਬਦਲੂਆਂ ਨੂੰ ਭਜਾਓ, ਮੈਨੂੰ ਆਪਣੇ ਸੇਵਾਦਾਰ ਨੂੰ, ਥਮੇ ਬੜੇ ਬੜਿਆਂ ਨੂੰ, ਮਹਿਲਾਂ ਵਾਲਿਆਂ ਨੂੰ ਮੌਕੇ ਦਏ ਆ, ਇੱਕ ਮੌਕਾ ਇੱਕ ਛੋਟੇ ਜਿਹੇ ਵਰਕਰ ਨੂੰ ਜਿਹੜਾ ਪਿੰਡ ਤੋਂ ਉੱਠ ਕੇ ਸਰਪੰਚ, ਪ੍ਰਧਾਨ, ਐਮਐਲਏ, ਮਿਨਿਸਟਰ ਬਣਿਆ, ਉਸ ਨੂੰ ਮੌਕਾ ਦਿਓ, ਤੁਹਾਨੂੰ ਉਲਾਂਭਾ ਨਹੀਂ ਆਊਗਾ। ਸੇਵਾਦਾਰ ਬਣ ਕੇ ਥਾਰੀ ਸੇਵਾ ਕਰਾਂਗਾ। ਇਸ ਹਲਕੇ ਦੀ ਸੇਵਾ 'ਚ, ਇਸ ਹਲਕੇ ਦੀ ਡਿਵੈਲਪਮੈਂਟ 'ਚ ਕੋਈ ਕਸਰ ਬਾਕੀ ਨਹੀਂ ਛੱਡੂੰਗਾ। ਮੈਂ ਸਿਰਫ ਇੰਨਾ ਕਹਿ ਰਿਹਾ ਹੈਗਾ, ਅਸੀਂ ਇਨਫਰਾਸਟ੍ਰਕਚਰ ਸਾਰਾ ਬੈਸਟ ਕਰਦੇ ਹਾਂ। ਜ਼ਿਮੀਂਦਾਰਾਂ ਕੀ ਜ਼ਮੀਨਾਂ, ਜੇ 2 ਕਰੋੜ ਰੁਪਏ ਕਿੱਲੇ ਕਾ ਰੇਟ ਥਾ, तो यहाँ Congress की ਸਰਕਾਰਾਂ 8 ਲੱਖ ਰੁਪਏ ਕਿੱਲਾ ਹੀ ਦੇ ਥੀ। ਹਮੇਂ ਜੇ 2 ਕਰੋੜ ਰੁਪਏ ਕਿੱਲੇ ਕਾ ਰੇਟ ਆ ਤਾਂ 3 ਕਰੋੜ ਦੇ ਥੇ। ਉਹ ਇਹ ਫਿਰ ਮੇਰੇ ਹਲਕੇ ਮੇਂ ਜ਼ਮੀਨ ਐਕਵਾਇਰ ਕਰੀ ਆਮ ਆਦਮੀ ਪਾਰਟੀ ਨੇ, ਆਪਣੇ ਐਮਐਲਏ ਨੂੰ ਤੇ ਦੇ ਦਿਆ 4 ਕਰੋੜ 75 ਲੱਖ ਰੁਪਏ, ਜਿਹੜਾ ਪੜੋਸੀ ਜ਼ਿਮੀਂਦਾਰ ਥਾ ਉਹਨੂੰ ਦੇ 1 ਕਰੋੜ 62 ਲੱਖ ਰੁਪਏ। ਸੋ ਮੈਂ ਇਹ ਕਹਿ ਰਿਹਾ ਥਾ ਵੀ ਮੇਰੀ ਜ਼ਿੰਮੇਵਾਰੀ ਹੋਗੀ ਵੀ ਕਿਸਾਨ ਨੂੰ ਜੇ ਜ਼ਮੀਨ ਐਕਵਾਇਰ ਕਰ ਹੋਈ ਤਾਂ ਉਸਕੀ ਜ਼ਮੀਨ ਕਾ ਵਾਜਿਬ ਪੂਰਾ ਮੁੱਲ ਜਿਹੜਾ ਉਹ ਮਿਲੂਗਾ। ਜੇ ਕੋਈ ਗੜਬੜ ਵੀ ਹੋਊਗੀ ਤਾਂ ਮੈਂ ਡਟ ਕੇ ਉਸਕੇ ਖਿਲਾਫ Lok Sabha ਮਾ ਵੀ ਡਟ ਕੇ ਲੜਾਈ ਲੜੂੰਗਾ ਤਾਂ ਕਿ ਉਹਨੂੰ ਪੂਰੀ ਕੀਮਤ ਮਿਲੇ। ਜੇ 4.75 ਐਮਐਲਏ ਸਾਹਿਬ ਨੂੰ ਮਿਲਿਆ ਤਾਂ ਨਾਲ ਵਾਲਿਆਂ ਨੂੰ ਵੀ 4.75 ਹੀ ਮਿਲਣਾ ਚਾਹੀਦਾ। ਯੋ ਲੜਾਈ ਮੈਂ Lok Sabha ਮਾ ਲੜੂੰਗਾ।
ਜੀ ਸ਼ਰਮਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਦੋਸਤੋ, ਮੇਰੇ ਨਾਲ Shiromani Akali Dal ਦੇ Lok Sabha ਦੇ ਉਮੀਦਵਾਰ ਪਟਿਆਲਾ ਤੋਂ ਸ਼੍ਰੀ NK Sharma ਸਾਹਿਬ ਮੌਜੂਦ ਸੀ, ਜਿਨ੍ਹਾਂ ਨੇ ਤਮਾਮ ਗੱਲਾਂ ਬਾਤਾਂ ਆਪਣੇ ਨਾਲ ਕੀਤੀਆਂ।